ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ INS ਬਿੰਲਡਿੰਗ ਸੰਸਦ ਮਾਰਗ ਨਵੀਂ ਦਿੱਲੀ ਵਿਖੇ ਪਹੁੰਚੇ, ਜਿੱਥੇ Chardikla ਗਰੁੱਪ ਦੇ ਚੇਅਰਮੈਨ ਪਦਮ ਸ੍ਰੀ ਸਰਦਾਰ ਜਗਜੀਤ ਸਿੰਘ ਦਰਦੀ ਨੇ ਉਹਨਾਂ ਦਾ ਸਵਾਗਤ ਕੀਤਾ। ਇਸ ਮੌਕੇ ਉਹਨਾਂ ਨਾਲ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ, ਸਾਹਿਲ ਫੈਸ਼ਨ ਬਾਜ਼ਾਰ ਕਰੋਲ ਬਾਗ ਦੇ ਐਮਡੀ ਅਮਰਜੀਤ ਸਿੰਘ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਪਰਮਜੀਤ ਸਿੰਘ ਖੁਰਾਣਾ, ਪੰਜਾਬ ਕੇਸਰੀ ਤੋਂ ਪਦਮ ਸ੍ਰੀ ਵਿਜੇ ਚੋਪੜਾ, INS ਦੇ ਪ੍ਰਧਾਨ ਰਕੇਸ਼ ਸ਼ਰਮਾ, ਦੈਨਿਕ ਹਿੰਦੁਸਤਾਨ ਦੇ ਐਡੀਟਰ ਵਿਲਾਸ ਮਰਾਠੇ, ਟਾਈਮਜ਼ ਆਫ ਇੰਡੀਆ ਦੇ ਮੋਹਿਤ ਜੈਨ, ਤਰੁਣ ਭਾਰਤ ਦੇ ਐਡੀਟਰ ਤਰੁਣ ਠਾਕੁਰ, Chardikla Time TV ਦੇ ਦਿੱਲੀ ਤੋਂ ਡਾਇਰੈਕਟਰ ਅੰਮ੍ਰਿਤਪਾਲ ਸਿੰਘ ਅਤੇ ਹੋਰ ਪਤਵੰਤੇ ਹਾਜ਼ਰ ਸਨ। ਇਸ ਮੌਕੇ ਮੀਡੀਆ ਨੂੰ ਦਰਪੇਸ਼ ਮੁਸ਼ਕਲਾਂ ਅਤੇ ਪੰਜਾਬ ਦੇ ਅਜੋਕੇ ਹਾਲਾਤਾਂ ਉੱਤੇ ਚਰਚਾ ਹੋਈ। ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਉਹ ਕੋਸ਼ਿਸ਼ ਕਰਨਗੇ ਕਿ ਚੰਡੀਗੜ੍ਹ ਵਿੱਚ ਵੀ INS ਦੀ ਬੈਠਕ ਹੋਵੇ।
ਮੈਂ ਬੜਾ ਇੰਡੀਅਨ ਨਿਊਜ਼ਪੇਪਰ ਸੁਸਾਇਟੀ ਨਵੀਂ ਦਿੱਲੀ ਵਿਜ਼ਿਟ ਕਰਕੇ ਬੜਾ ਅੱਛਾ ਲੱਗਿਆ। ਮੈਂ ਦਰਦੀ ਸਾਹਿਬ ਦਾ ਬੜਾ ਧੰਨਵਾਦੀ ਹਾਂ, ਮੈਨੂੰ ਇਸ ਇੱਕ ਪ੍ਰੈਸਟੀਜੀਅਸ ਇੰਸਟੀਟਿਊਸ਼ਨ ਵਿੱਚ ਆਉਣ ਦਾ ਮੌਕਾ ਮਿਲਿਆ। ਇੱਥੇ ਇਹਨਾਂ ਨੇ ਮੈਨੂੰ ਲੰਚ ਕਰਵਾਇਆ ਔਰ ਇਸ ਇੰਸਟੀਟਿਊਸ਼ਨ ਦੀ ਹਿਸਟਰੀ ਬਾਰੇ, ਇਸ ਦੇ ਮੈਂਬਰਸ ਬਾਰੇ, ਸਾਰਿਆਂ ਬਾਰੇ ਦੱਸਿਆ। ਔਰ ਮੀਡੀਆ ਕਿਉਂਕਿ ਸਾਡੇ ਲੋਕਤੰਤਰ ਦਾ ਚੌਥਾ ਸਤੰਭ ਹੈ ਔਰ ਲੋਕਤੰਤਰ ਨੂੰ ਮਜ਼ਬੂਤ ਰੱਖਣ ਦੇ ਵਿੱਚ ਮੀਡੀਆ ਦਾ ਬੜਾ ਵੱਡਾ ਇਹਦੇ 'ਚ ਇਹਦਾ ਯੋਗਦਾਨ ਰਹਿੰਦਾ। ਸੋ ਸਰਕਾਰ ਨੂੰ ਔਰ ਸਾਡੇ ਸਮਾਜ ਨੂੰ ਮੀਡੀਆ ਨੂੰ ਹੋਰ ਸਸ਼ਕਤ ਕਰਨ ਵਾਸਤੇ ਕੰਮ ਕਰਨਾ ਚਾਹੀਦਾ। ਔਰ ਇੱਥੇ ਆ ਕੇ ਮੈਨੂੰ ਬੜਾ ਅੱਛਾ ਲੱਗਿਆ। ਕੋਸ਼ਿਸ਼ ਕਰਾਂਗੇ ਕਿ ਚੰਡੀਗੜ੍ਹ ਦੇ ਵਿੱਚ ਇੱਕ I N S the meeting ਵੀ ਕਰਾਈ ਜਾਵੇ।